So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much, support ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਪਲੀਜ਼ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਬਾਕੀ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ ਤੇ ਜਦੋਂ ਤੁਸੀਂ ਅੱਧੀ ਅਧੂਰੀ ਵੀਡੀਓ ਦੇਖਦੇ ਹੋ ਤਾਂ ਕੋਈ ਨਾ ਕੋਈ ਚੀਜ਼ ਤੁਹਾਡੀ ਹਮੇਸ਼ਾ ਹੀ ਮਿਸ ਹੋ ਜਾਏਗੀ ਤੇ ਫਿਰ ਤੁਸੀਂ ਕਮੈਂਟਾਂ ਦੇ ਵਿੱਚ ਕਹੋਗੇ ਕਿ ਇੱਥੇ ਤੁਸੀਂ ਹੈ ਨਾ ਆਹ ਚੀਜ਼ ਨਹੀਂ, ਇੱਥੇ ਤੁਸੀਂ ਆਹ ਨਹੀਂ ਦੱਸੀ। ਸੋ ਤੁਸੀਂ ਪੂਰੀ ਫੁੱਲ ਵਾਚ ਕਰਕੇ ਹੀ ਕਮੈਂਟ ਕਰਿਆ ਕਰੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਹੀ ਵੀਡੀਓ ਦੇਖਿਆ। ਸੋ ਅੱਜ ਦੀ ਵੀਡੀਓ ਆ ਕਿ ਸ਼ਾਮ ਦੇ 5:30 ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਥੋੜੀ ਫੋਨ ਫੜਨ 'ਚ ਪ੍ਰੋਬਲਮ ਹੋ ਰਹੀ ਆ ਕਿਉਂਕਿ ਮੇਰਾ ਅੱਜ ਥੋੜਾ ਜਿਹਾ ਸਟੈਂਡ ਜਿਹੜਾ ਸੀ ਉਹ ਟੁੱਟ ਗਿਆ ਹੈ। ਅਸੀਂ ਅੱਜ 5:30 ਵਜੇ ਦਾ ਟਾਈਮ ਆ ਤੇ ਧਾਰਾਂ ਆਪਾਂ ਕੱਢ ਲਿਆਂਦੀਆਂ ਨੇ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬੈਂਗਣ ਦੀ ਸਬਜ਼ੀ ਆ ਅਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ ਤੇ ਇੱਕ ਨਿਊ ਉਹਦੇ ਵਿੱਚ ਕਿਹੜੀ ਇੱਕ ਚੀਜ਼ ਪੈਂਦੀ ਆ ਜਿਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ ਤੇ ਫੁੱਲ ਵਾਚ ਕਰਕੇ ਦੇਖਿਓ। ਤੇ ਹੁਣ ਕਰਦੇ ਆ, ਜ਼ਿਆਦਾ ਟਾਈਮ ਆਪਾਂ ਤੁਹਾਡੇ ਕੋਲ ਨਹੀਂ ਲੈਂਦੇ, ਸੋ ਕਰਦੇ ਆ ਵੀਡੀਓ ਸਟਾਰਟ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਹੜੀ ਚੀਜ਼ ਆ ਜਿਹੜੀ ਬੈਂਗਣ ਦੀ ਸਬਜ਼ੀ ਦੇ ਵਿੱਚ ਪਾਉਂਦੇ ਆ। ਸੋ ਇੱਥੇ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ ਸਬਜ਼ੀ ਕਿਉਂਕਿ ਸਬਜ਼ੀ ਸਾਡੀ ਸੀ ਜ਼ਿਆਦਾ ਤੇ ਕੜਾਹੀ ਦੇ ਵਿੱਚ ਨਹੀਂ ਆਉਂਦੀ ਸੀ, ਇਸ ਕਰਕੇ ਸਾਨੂੰ ਕੁੱਕਰ ਦਾ ਇਸਤੇਮਾਲ ਕਰਨਾ ਪਿਆ। ਤੇ ਕੋਈ ਵੀ ਗਲਤੀ ਹੈ ਤਾਂ ਇਗਨੋਰ ਕਰਿਓ ਪਲੀਜ਼। ਤੇ ਇਹਦੇ ਵਿੱਚ ਆਪਾਂ ਪਾਇਆ ਤੇਲ, ਉਸ ਤੋਂ ਬਾਅਦ ਅਸੀਂ ਪਾਇਆ ਜੀਰਾ। ਤੇ ਤੁਹਾਨੂੰ ਪਤਾ ਹੀ ਹੈ ਕਿ ਸਬਜ਼ੀਆਂ ਦੇ ਵਿੱਚ ਜੀਰਾ ਬਹੁਤ ਵਧੀਆ ਇਹਦਾ ਟੇਸਟ ਹੁੰਦਾ ਹੈ। ਤੇ ਆਪਾਂ ਇਹ ਬਰੀਕ ਕੱਟੇ ਹੋਏ ਸੀ, ਲੰਮੇ ਲੰਮੇ ਕਟਿੰਗ ਕੀਤੇ ਹੋਏ ਸੀ ਪਿਆਜ਼। ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਪਾਏ ਤੇ ਤੁਸੀਂ ਦੇਖ ਸਕਦੇ ਹੋ। ਤੇ ਜ਼ਿਆਦਾ ਸਬਜ਼ੀ ਹੋਣ ਦੇ ਕਰਕੇ ਆਪਾਂ ਕੜਾਹੀ ਦੇ ਵਿੱਚ ਨਹੀਂ ਬਣਾਈ, ਇਸ ਕਰਕੇ ਆਪਾਂ ਕੁੱਕਰ ਦੇ ਵਿੱਚ ਬਣਾਈ ਹੈ। ਤੇ ਮੈਂ ਮਿਕਸੀ ਦੇ ਵਿੱਚ ਜਿਹੜੀਆਂ ਹਰੀਆਂ ਮਿਰਚਾਂ ਸੀ ਉਹ ਗ੍ਰਾਈਂਡ ਕਰ ਲਈਆਂ ਸੀ। ਤੇ ਤੁਸੀਂ ਦੇਖ ਸਕਦੇ ਹੋ ਮਿਕਸੀ ਦੇ ਵਿੱਚ ਆਪਾਂ ਅਦਰਕ ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ ਸੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਲਸਣ ਦਾ ਇਸਤੇਮਾਲ ਵੀ ਕਰ ਸਕਦੇ ਹੋ ਤੇ ਜੇ ਤੁਸੀਂ ਲਸਣ ਨਹੀਂ ਪਸੰਦ ਜ਼ਿਆਦਾ ਕਰਦੇ ਤਾਂ ਸਕਿਪ ਕਰ ਸਕਦੇ ਹੋ। ਤੇ ਵੈਸੇ ਮੈਂ ਘੱਟ ਪਾਉਂਦੀ ਹਾਂ, ਇਸ ਕਰਕੇ ਮੈਂ ਸਕਿਪ ਕੀਤੀ ਆ ਲਸਣ। ਤੇ ਇਹਦੇ ਵਿੱਚ ਆਪਾਂ ਉਸ ਤੋਂ ਬਾਅਦ ਪਾਵਾਂਗੇ ਟਮਾਟਰ। ਤੇ ਟਮਾਟਰ ਨੂੰ ਮੈਂ ਮਿਕਸੀ ਦੇ ਵਿੱਚ ਘੁਮਾ ਲਿਆ ਸੀ ਤੇ ਤੁਸੀਂ ਦੇਖ ਸਕਦੇ ਹੋ। ਸੋ ਇੱਕ ਟਮਾਟਰ ਪਾਇਆ ਮੈਂ ਇਹਦੇ ਵਿੱਚ ਤੇ ਸੋ ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਮੇਰੀਆਂ ਭੈਣਾਂ ਜ਼ਰੂਰ ਦੱਸਣ ਕਿ ਤੁਸੀਂ ਕਿਹੜੇ ਤਰੀਕੇ ਦੇ ਨਾਲ ਬਣਾਉਂਦੇ ਹੋ ਸਬਜ਼ੀ। ਬਾਕੀ ਆਪੋ ਆਪਣਾ ਤਰੀਕਾ ਹੁੰਦਾ ਹੈ ਤੇ ਅਸੀਂ ਇਸ ਤਰੀਕੇ ਦੇ ਨਾਲ ਬਣਾਉਂਦੇ ਹਾਂ। ਸੋਰੀ, ਟਮਾਟਰ ਥੋੜ੍ਹਾ ਬਾਹਰ ਡਿੱਗ ਗਿਆ ਤੇ ਕਿਉਂਕਿ ਮੈਂ ਵੀਡੀਓ ਵੱਲ ਵੀ ਧਿਆਨ ਦੇ ਰਹੀ ਸੀ ਕਿ ਮੈਨੂੰ ਇਹ ਕਿ ਫੋਨ ਮੈਂ ਉੱਪਰ ਰੱਖਿਆ ਸੀ ਸਟੈਂਡ ਉੱਪਰ ਕਿ ਕਿਤੇ ਡਿੱਗ ਨਾ ਜਾਏ, ਤੇ ਇਸ ਕਰਕੇ ਇੱਧਰ ਪਿਆਜ਼ ਹੋ ਗਿਆ ਮੈਸ਼। ਤੇ ਸੋ ਇੱਥੇ ਤੜਕਾ ਭੁੱਜ ਚੱਲਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਗਾੜੀ ਦਾ ਪ੍ਰੋਸੈਸ ਦੱਸਦੇ ਹਾਂ। ਤੇ ਸੋ ਇੱਥੇ ਜਿਹੜੇ ਬਰਤਨ ਸਾਫ਼ ਕਰਨ ਵਾਲੇ ਉਹ ਮੈਂ ਇੱਕ ਸਾਈਡ 'ਤੇ ਰੱਖ ਦਿੱਤੇ ਸੀ। ਤੇ ਬਾਕੀ ਆਪਣੋ ਆਪਣਾ ਹਰ ਕੋਈ ਹੈ ਨਾ ਤਰੀਕਾ ਹੁੰਦਾ ਹੈ, ਜਿਵੇਂ ਵੀ ਆਪਾਂ ਸਬਜ਼ੀ ਨਵੇਂ ਤੋਂ ਨਵੇਂ ਤਰੀਕਿਆਂ ਦੇ ਨਾਲ ਬਣਾ ਸਕਦੇ ਹਾਂ, ਕਿਉਂਕਿ ਜਿੰਨੇ ਵਧੀਆ ਤਰੀਕੇ ਅਪਣਾਵਾਂਗੇ ਟੇਸਟ ਓਨਾ ਹੀ ਸਬਜ਼ੀ ਦਾ ਵਧੀਆ ਹੋ ਜਾਏਗਾ। ਸੋ ਇਹਦੇ ਵਿੱਚ ਆਪਾਂ ਆਪਣੇ ਸਵਾਦ ਅਨੁਸਾਰ ਮਸਾਲੇ ਵਗੈਰਾ ਯੂਜ਼ ਕੀਤੇ ਨੇ। ਸੋ ਤੁਸੀਂ ਆਪਣੇ ਸਵਾਦ ਅਨੁਸਾਰ ਮਸਾਲੇ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਮੈਂ ਪਾਇਆ ਨਮਕ ਤੇ ਮਸਾਲਾ, ਹਲਦੀ, ਦੇਗੀ ਮਿਰਚ, ਤੇ ਆਪਾਂ ਇਹ ਚੀਜ਼ਾਂ ਯੂਜ਼ ਕੀਤੀਆਂ ਹੋਈਆਂ ਨੇ ਇਹਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਲਰ ਵੀ ਚੇਂਜ ਹੋ ਗਿਆ। ਤੇ ਇੱਦਾਂ ਆਪਾਂ ਸਬਜ਼ੀ ਵਧੀਆ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਸੋ ਮਸਾਲਾ ਮੈਂ ਲਾਸਟ ਵਿੱਚ ਪਾਇਆ ਸੀ ਤੇ ਇਹ ਮਸਾਲਾ ਮੈਂ ਘਰ ਦਾ ਪੀਸਿਆ ਹੋਇਆ ਵਾ ਤੇ ਬਹੁਤ ਟੇਸਟੀ ਮਸਾਲਾ ਹੁੰਦਾ, ਕਿਉਂਕਿ ਆਪਾਂ ਜਦੋਂ ਬਾਜ਼ਾਰੋਂ ਮਸਾਲੇ ਲਿਆਉਂਦੇ ਹਾਂ ਤੇ ਉਹ ਕੁਝ ਨਾ ਕੁਝ ਮਿਕਸ ਕੀਤਾ ਹੁੰਦਾ ਵਾ, ਇਸ ਕਰਕੇ ਘਰ ਦਾ ਪੀਸਿਆ ਹੋਇਆ ਮਸਾਲਾ ਹੀ ਵਧੀਆ ਰਹਿੰਦਾ। ਤੇ ਸੋ ਇਹ ਬਹੁਤ ਵਧੀਆ ਰਹਿੰਦਾ ਮਸਾਲਾ। ਤੇ ਇੱਥੇ ਗਾੜੀ ਤੁਸੀਂ ਦੇਖ ਸਕਦੇ ਹੋ, ਮੈਂ ਇਹ ਜਿਹੜਾ ਸਾਡਾ ਇਹ ਕੁੱਕਰ ਆ, ਇਹ ਬਹੁਤ ਜ਼ਿਆਦਾ ਪੁਰਾਣਾ। ਸੋ ਜਿਹੜੀ ਚੀਜ਼ ਦੀ ਮੈਂ ਗੱਲ ਕਰ ਰਹੀ ਸੀ ਉਹ ਮੈਂ ਹੁਣ ਤੁਹਾਨੂੰ ਦੱਸਦੀ ਹਾਂ। ਇਹਦੇ ਵਿੱਚ ਮੈਂ ਪਾਇਆ ਹਰਾ ਧਨੀਆ ਤੇ ਇਹਦੇ ਨਾਲ ਬਹੁਤ ਜ਼ਿਆਦਾ ਟੇਸਟ ਬਣਦਾ ਹੈ ਤੇ ਸਵਾਦ 'ਚ ਵੀ ਥੋੜ੍ਹਾ ਫਰਕ ਹੁੰਦਾ ਹੈ। ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦਾ ਹੈ, ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੇ ਫਿਰ ਮੈਂ ਪਾਈ ਸਬਜ਼ੀ ਇਹਦੇ ਵਿੱਚ, ਕੱਟੇ ਹੋਏ ਆਲੂ, ਬੈਂਗਣ। ਤੇ ਸੋ ਅੱਜ ਮੈਂ ਇਹ ਸਬਜ਼ੀ ਦੀ ਵੀਡੀਓ ਤੁਹਾਡੇ ਗਾੜੀ ਬਣਾ ਕੇ ਰੱਖੀ ਹੈ। ਸੋ ਜੇ ਵਧੀਆ ਲੱਗੀ ਹੋਵੇ ਥੋੜ੍ਹੀ ਜਿਹੀ ਵੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਤੇ ਕਮੈਂਟ ਕਰਕੇ ਮੇਰੀਆਂ ਭੈਣਾਂ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਦੇ ਰਿਕਾਰਡਿੰਗ ਚਾਹੀਦੀ ਆ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਸ ਦੀ ਰਿਕਾਰਡਿੰਗ ਵੀਡੀਓ ਲੈ ਕੇ ਆਏਗੀ। ਸੋ ਤੁਸੀਂ ਜ਼ਰੂਰ ਮੈਸੇਜ ਕਰਿਆ ਕਰੋ, ਕਿਉਂਕਿ ਜੇ ਤੁਸੀਂ ਮੈਸੇਜ ਕਰਦੇ ਹੋ ਤਾਂ ਮੈਨੂੰ ਹੌਸਲਾ ਮਿਲਦਾ ਹੈ। ਸੋ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਮੈਸੇਜ ਕਰਦੀਆਂ ਨੇ, ਫੁੱਲ ਵਾਚ ਕਰਦੀਆਂ ਨੇ ਵੀਡੀਓ, ਤੇ ਬਹੁਤ ਸਾਰੀਆਂ ਭੈਣਾਂ ਨੇ। ਸੋ ਤੁਸੀਂ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹਾ ਟਾਈਮ ਬਾਅਦ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਜੀ, ਸੋ ਇੱਥੇ ਸਬਜ਼ੀ ਹੋ ਗਈ ਹੈ ਰੈਡੀ ਤੇ ਇਹਨੂੰ ਆਪਾਂ ਬਾਅਦ ਵਿੱਚ ਕੱਢਾਂਗੇ ਕਿਸੇ ਬਰਤਨ ਦੇ ਵਿੱਚ। ਸੋ ਸਬਜ਼ੀ ਹੋ ਗਈ ਹੈ ਰੈਡੀ ਤੇ ਸੋ ਤੁਸੀਂ ਦੇਖ ਸਕਦੇ ਹੋ ਕਲਰ ਵੀ ਚੇਂਜ ਹੋ ਗਿਆ, ਸਬਜ਼ੀ ਵੀ ਰੈਡੀ ਹੋ ਗਈ ਤੇ ਹੋਟਲ ਵਰਗੀ ਸਬਜ਼ੀ। ਸੋ ਤੁਸੀਂ ਸਬਜ਼ੀ ਦਾ ਕਲਰ ਦੇਖ ਸਕਦੇ ਹੋ। ਸੋ ਸਬਜ਼ੀ ਹੋ ਗਈ ਹੈ ਰੈਡੀ। ਸੋ ਬਹੁਤ ਟੇਸਟੀ ਤੇ ਬਹੁਤ ਯਮੀ ਸਬਜ਼ੀ ਬਣੀ ਸੀ। ਸੋ ਤੁਸੀਂ ਜ਼ਰੂਰ ਮੇਰੀਆਂ ਭੈਣਾਂ ਟਰਾਈ ਕਰਿਓ ਇਸ ਸਬਜ਼ੀਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ ਜਿਹੜੇ ਮੈਸੇਜ ਕਰਦੇ ਨੇ, ਫੁੱਲ ਵਾਚ ਕਰਦੇ ਨੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।